ਟਿੱਕੇ ਜਿਹੜੇ ਤੁਹਾਨੂੰ ਸੋਹਣੇ ਦਿਖਦੇ ਆ, ਤੇ ਆ ਸਿਰਫ ਤੇ ਸਿਰਫ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੇ ਕਾਰਨ ਆ ਟਿੱਕੇ ਸਾਡੇ ਅੱਜ ਸਜੇ ਹੋਏ ਆ। ਨਹੀਂ ਤਾਂ ਸਾਡੇ ਵੀ ਟੋਪੀਆਂ ਪੈ ਕੇ ਅਸੀਂ ਨਮਾਜ਼ਾਂ ਪੜ੍ਹਦੇ ਹੁੰਦੇ ਕਿਤੇ, ਸਾਡਾ ਧਰਮ ਪਰਿਵਰਤਨ ਹੋ ਜਾਣਾ ਸੀਗਾ।
हमारे रामायण में लिखा है, धर्म न दूसर सत्य समाना, आगम निगम पुराण बखाना। पुराणों में, निगमों में, वेदों में यही गाया है।
ਰਾਜਾ ਰਾਮਚੰਦਰ ਜੀ ਸਾਡੀ ਭਾਰਤ ਦੀ ਸੰਸਕ੍ਰਿਤੀ ਦੇ ਪ੍ਰਤੀਕ ਹੈ ਔਰ ਰਾਜਾ ਰਾਮਚੰਦਰ ਜੀ ਦਾ ਪਹਿਲਾ ਸਲੋਗਨ ਸੀਗਾ, "ਪ੍ਰਾਣ ਜਾਏ ਪਰ ਵਚਨ ਨਾ ਜਾਏ।" ਤੇ ਅਸੀਂ ਮੋਦੀ ਸਾਹਿਬ ਨੂੰ ਕਹਿਣ ਵਾਸਤੇ ਆਏ ਹੈਗੇ ਹਾਂ, ਮੋਦੀ ਸਾਹਿਬ, ਤੁਸੀਂ ਅੱਜ ਕਹਿੰਦੇ ਹੋ ਵੀ ਤੁਸੀਂ ਉੱਥੇ ਅਯੋਧਿਆ 'ਚ ਸਾਡੇ ਪ੍ਰਭੂ ਸ਼੍ਰੀ ਰਾਮਚੰਦਰ ਜੀ ਦਾ ਮੰਦਿਰ ਦਾ ਨਿਰਮਾਣ ਕਰਵਾਤਾ, ਤੁਸੀਂ ਸਨਾਤਨ ਧਰਮ ਦਾ ਬੜਾ ਭਾਰਤ ਦੇ ਵਿੱਚ ਉਥਾਨ ਕਰਤਾ, ਨਾਮ ਉੱਚਾ ਕਰਤਾ, ਜਿਹੜੇ ਹਿੰਦੂ ਅਸੀਂ ਦਬੇ ਹੋਏ ਸੀਗੇ, ਸਾਨੂੰ ਇੱਕ ਮਨੋਬਲ ਸਾਨੂੰ ਦਿੱਤਾ। ਪਰੰਤੂ ਪ੍ਰਭੂ ਸ਼੍ਰੀ ਰਾਮਚੰਦਰ ਜੀ ਦਾ ਜਿਹੜਾ ਵਚਨ ਹੈ, "ਪ੍ਰਾਣ ਜਾਏ ਪਰ ਵਚਨ ਨਾ ਜਾਏ", ਤੁਸੀਂ ਵਚਨ ਕੀਤਾ ਸੀ 2019 ਚ, ਤੇ ਉਹ ਵਚਨ ਪੂਰਾ ਕਿਉਂ ਨਹੀਂ ਕਰਦੇ? ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ।